ਨਵਾਬ ਸੂਬੇ ਸਰਹੰਦ ਦੀ ਕਚਹਿਰੀ ਜਦੋਂ ਛੋਟੇ ਸ਼ਾਹਬਜ਼ਾਦਿਆਂ ਨੂੰ ਉਹਦੇ ਹਜ਼ੂਰ ਪੇਸ਼ ਕੀਤਾ ਗਿਆ ਬੜੇ ਉਹਨੇ ਟਕਵਾਂਜ ਰਚੇ ਕਿ ਕਿਸੇ ਤਰੀਕੇ ਦੇ ਨਾਲ ਇਹਨਾਂ ਸ਼ਾਹਬਜ਼ਾਦਿਆਂ ਦਾ ਮਨੋਬਲ ਨੂੰ ਤੋੜਿਆ ਜਾਵੇ ਇਹਨਾਂ ਦੇ ਅੰਦਰੋਂ ਸਿੱਖੀ ਦੀ ਗੱਲ ਕਢਾ ਕੇ ਇਹਨਾਂ ਨੂੰ ਡਰਾ ਕੇ ਇਹਨਾਂ ਨੂੰ ਲਾਲਚ ਦੇ ਕੇ ਮੌਤ ਦਾ ਡਰਾਵਾ ਡਰੇ ਕੇ ਮੁਸਲਮਾਨ ਬਣਾ ਲਿਆ ਜਾਵੇ ਪਰ ਛੋਟੇ ਸ਼ਾਹਬਜ਼ਾਦਿਆਂ ਦੇ ਵਿੱਚ ਕਲਗੀਧਰ ਪਾਤਸ਼ਾਹ ਦਾ ਖੂਨ ਸੀ ਡੋਲੇ ਨਹੀਂ ਥਿੜਕੇ ਨਹੀਂ ਜਰਾ ਵੀ ਆਪਣੇ ਸਿਧਾਂਤ ਤੋਂ ਪਾਸਾ ਨਹੀਂ ਵਟਿਆ ਉਸ ਸਮੇਂ ਤੇ ਆਖਰੀ ਵਾਰ ਜਦੋਂ ਸੂਬਾ ਸਰਹੰਦ ਨੇ ਇਹ ਵੋਟਾਂ ਲराई ਜੋ ਇੱਕ ਕੰਸੈਂਸਸ ਬਣਾਉਣ ਦਾ ਯਤਨ ਕੀਤਾ ਕਿ ਇਹਨਾਂ ਨੂੰ ਕਿਹੜੀ ਸਜ਼ਾ ਲਾਈ ਜਾਵੇ ਨਵਾਬ ਮਲੇਰਕੋਟਲਾ ਖਾਨ ਨੂੰ ਪੁੱਛਿਆ ਕਿ ਦੱਸੋ ਸ਼ੇਰਖਾਨਾ ਮੁਹੰਮਦ ਜੀ ਇਹਨਾਂ ਨੂੰ ਕੀ ਸਜ਼ਾ ਲਾਈ ਜਾਵੇ ਕਿਉਂਕਿ ਇਹਨਾਂ ਦਾ ਬਾਪ ਤੁਹਾਡੇ ਭਰਾ ਦਾ ਕਾਤਲ ਹੈ ਨਵਾਬ ਮਲੇਰਕੋਟਲਾ ਨੇ ਹਾਂ ਦਾ ਨਾਰਾ ਮਾਰਿਆ ਕਹਿਣ ਲੱਗਾ ਨਵਾਬ ਸਾਹਿਬ ਇਹ ਸਰਾਸਰ ਗਲਤ ਹੈ ਇਹ ਸਰਾਸਰ ਜ਼ੁਲਮ ਹੈ ਮੈਂ ਇਹਨਾਂ ਦੇ ਬਾਪ ਤੋਂ ਆਪਣੇ ਭਰਾ ਦਾ ਬਦਲਾ ਜੰਗ ਦੇ ਮੈਦਾਨ ਵਿੱਚ ਲਵਾਵਾਂਗਾ ਪਰ ਇਹਨਾਂ ਛੋਟਾਂ ਬੱਚਿਆਂ ਤੇ ਜ਼ੁਲਮ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ ਦੂਜੀ ਵਾਰੀ ਨਵਾਬ ਸਰਹੰਦ ਨੇ ਜੋ ਸੁਚਾਨੰਦ ਨੂੰ ਪੁੱਛਿਆ ਕਿ ਕੀ ਕਰਨਾ ਚਾਹੀਦਾ ਛੋਟੇ ਸਾਹਜਾਦਿਆਂ ਦਾ ਇਹ ਗੁਰੂ ਦੇ ਬੱਚੇ ਨੇ ਇਹਨਾਂ ਦਾ ਕੀ ਕਰੀਏ ਤਾਂ ਸੁਚਾਨੰਦ ਨੇ ਕਿਹਾ ਕਿ ਇਹ ਸੱਪ ਦੇ ਬੱਚੇ ਸਪੋਲੀਏ ਇਹਨਾਂ ਨੂੰ ਕੁਚਲ ਦੇਣਾ ਚਾਹੀਦਾ ਦੋ ਵੋਟਾਂ ਹੋ ਗਈਆਂ ਇੱਕ ਹੱਕ ਵਿੱਚ ਤੇ ਇੱਕ ਵਿਰੋਧ ਵਿੱਚ ਉਸ ਸਮੇਂ ਤੇ ਸਾਧ ਸੰਗਤ ਜੀ ਤੀਜੀ ਧਿਰ ਵੀ ਉਹਦੀ ਕਚਹਿਰੀ ਵਿੱਚ ਸ਼ਾਮਲ ਸੀ ਜਦੋਂ ਤੀਜੀ ਧਿਰ ਨੇ ਕੋਈ ਹਾਂ ਜਾਂ ਨਾ ਦੀ ਗੱਲ ਨਾ ਕਹੀ ਮੌਨ ਧਾਰ ਕੇ ਬੈਠੀ ਰਹੀ ਤਾਂ ਸੁਚਾਨੰਦ ਨੇ ਕਿਹਾ ਜੀ ਇਹ ਤੀਜੀ ਧਿਰ ਦੀ ਚੁੱਪ ਨੂੰ ਆਪਣੀ ਹਾਂ ਸਮਝਿਆ ਜਾਵੇ ਤੇ ਦੋ ਵੋਟਾਂ ਦੇ ਉੱਤੇ ਸਾਬਜਾਦਿਆਂ ਨੂੰ ਕਾਜੀ ਨੇ ਫਤਵਾ ਦੇ ਕੇ ਨੀਹਾਂ ਦੇ ਵਿੱਚ ਚਿੰਨ ਦਿੱਤਾ ਸੀ ਅੱਜ ਤੁਹਾਡੀ ਚੁੱਪ ਕੌਮ ਦਾ ਨੁਕਸਾਨ ਕਰੇਗੀ ਤੁਹਾਡਾ ਰੜਕਣਾ ਜ਼ਰੂਰੀ ਹੈ ਤੁਹਾਡਾ ਬੋਲਣਾ ਜ਼ਰੂਰੀ ਹੈ ਤੁਹਾਡਾ ਹਾਂ ਦਾ ਨਾਰਾ ਮਾਰਨਾ ਬਹੁਤ ਜ਼ਰੂਰੀ ਹੈ ਸਾਧ ਸੰਗਤ ਜੀ ਕਿਉਂਕਿ ਤੁਹਾਡੇ ਵਿੱਚੋਂ ਪੰਥ ਪ੍ਰਸਤ ਲੀਡਰਸ਼ਿਪ ਨਿਕਲਣੀ ਹੈ ਜਿਵੇਂ ਮੇਰੇ ਤੋਂ ਪਹਿਲਾਂ ਯਾਲੀ ਸਾਹਿਬ ਕਹਿ ਰਹੇ ਸੀ ਸਾਡਾ ਕੰਮ ਸਾਡੀ ਸੇਵਾ ਸਾਨੂੰ ਹੁਕਮ ਲੱਗਿਆ ਸ੍ਰੀ ਅਕਾਲ ਤਖਤ ਸਾਹਿਬ ਤੋਂ ਤੇ ਅਸੀਂ ਆਪਣਾ ਹੁਕਮ ਦਿਨ ਰਾਤ ਵਜਾਈ ਜਾਣਾ ਇਹਨੂੰ ਪੂਰਾ ਕਿਵੇਂ ਕਰਨਾ ਹੈ ਕਿੰਨਾ ਹੋਣਾ ਹੈ ਕਦੋਂ ਹੋਣਾ ਹੈ ਇਹ ਜਾਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜਾਣਦੇ ਨੇ ਜਾਂ ਤੁਸੀਂ ਜਾਣਦੇ ਹੋ ਅੱਡੇ ਅੰਦਰੋਂ ਲੀਡਰਸ਼ਿਪ ਨਿਕਲੇ ਨੌਜਵਾਨਾਂ ਨੂੰ ਉਹਨਾਂ ਦੇ ਹੱਥਾਂ ਵਿੱਚ ਪੰਜਾਬ ਦੀ ਵਾਗ ਡੋਰ ਫੜਾਈਏ ਪੰਥ ਦੀ ਵਾਗ ਡੋਰ ਫੜਾਈਏ ਤਾਂ ਕਿ ਅਸੀਂ ਆਪਣਾ ਧਰਮ ਨਿਭਾ ਸਕੀਏ ਹਾਂ ਦਾ ਨਾਰਾ ਮਾਰ ਸਕੀਏ ਜਦੋਂ ਇਤਿਹਾਸ ਲਿਖਿਆ ਜਾਵੇ ਤਾਂ ਚਿੜੀ ਦੀ ਚੁੰਝ ਤੇ ਪਾਣੀ ਪਾਉਣ ਵਾਂਗੂ ਸਾਡਾ ਨਾਮ ਵੀ ਆਗ ਬੁਝਾਉਣ ਵਾਲਿਆਂ ਚ ਆਵੇ ਕਿਤੇ ਵੇਖਿਓ ਚੁੱਪ ਰਹਿ ਕੇ ਕੌਮ ਦਾ ਨੁਕਸਾਨ ਨਾ ਕਰਾ ਦਈਏ ਨਵਾਬ ਸੂਬੇ ਸਰਹੰਦ ਦੀ ਕਚਹਿਰੀ ਜਦੋਂ ਛੋਟੇ ਸ਼ਾਹਬਜ਼ਾਦਿਆਂ ਨੂੰ ਉਹਦੇ ਹਜ਼ੂਰ ਪੇਸ਼ ਕੀਤਾ ਗਿਆ ਬੜੇ ਉਹਨੇ ਟਕਵਾਂਜ ਰਚੇ ਕਿ ਕਿਸੇ ਤਰੀਕੇ ਦੇ ਨਾਲ ਇਹਨਾਂ ਸਾਹਿਬਜ਼ਾਦਿਆਂ ਦਾ ਮਨੋਬਲ ਨੂੰ ਤੋੜਿਆ ਜਾਵੇ ਇਹਨਾਂ ਦੇ ਅੰਦਰੋਂ ਸਿੱਖੀ ਦੀ ਗੱਲ ਕਢਾ ਕੇ ਇਹਨਾਂ ਨੂੰ ਡਰਾ ਕੇ ਇਹਨਾਂ ਨੂੰ ਲਾਲਚ ਦੇ ਕੇ ਮੌਤ ਦਾ ਡਰਾਵਾ ਡਰੇ ਕੇ ਮੁਸਲਮਾਨ ਬਣਾ ਲਿਆ ਜਾਵੇ ਪਰ ਛੋਟੇ ਸਾਹਿਬਜ਼ਾਦਿਆਂ ਦੇ ਵਿੱਚ ਕਲਗੀਧਰ ਪਾਤਸ਼ਾਹ ਦਾ ਖੂਨ ਸੀ ਡੋਲੇ ਨਹੀਂ ਥਿੜਕੇ ਨਹੀਂ ਜਰਾਂ ਵੀ ਆਪਣੇ ਸਿਧਾਂਤ ਤੋਂ ਪਾਸਾ ਨਹੀਂ ਵਟਿਆ ਉਸ ਸਮੇਂ ਤੇ ਆਖਰੀ ਵਾਰ ਜਦੋਂ ਸੂਬਾ ਸਰਹੰਦ ਨੇ ਇਹ ਵੋਟਾਂ ਨਰਾਹੀ ਜੋ ਇੱਕ ਕੰਸੈਂਸਸ ਬਣਾਉਣ ਦਾ ਯਤਨ ਕੀਤਾ ਕਿ ਇਹਨਾਂ ਨੂੰ ਕਿਹੜੀ ਸਜ਼ਾ ਲਾਈ ਜਾਵੇ ਨਵਾਬ ਮਲੇਰ ਕੋਟਲਾ ਖਾਨ ਨੂੰ ਪੁੱਛਿਆ ਕਿ ਦੱਸੋ ਸ਼ੇਰ ਖਾਨ ਮੁਹੰਮਦ ਜੀ ਇਹਨਾਂ ਨੂੰ ਕੀ ਸਜ਼ਾ ਲਾਈ ਜਾਵੇ ਕਿਉਂਕਿ ਇਹਨਾਂ ਦਾ ਬਾਪ ਤੁਹਾਡੇ ਭਰਾ ਦਾ ਕਾਤਲ ਹੈ ਨਵਾਬ ਮਲੇਰ ਕੋਟਲਾ ਨੇ ਹਾਂ ਦਾ ਨਾਰਾ ਮਾਰਿਆ ਕਹਿਣ ਲੱਗਾ ਨਵਾਬ ਸਾਹਿਬ ਇਹ ਸਰਾਸਰ ਗਲਤ ਹੈ ਇਹ ਸਰਾਸਰ ਜ਼ੁਲਮ ਹੈ ਮੈਂ ਇਹਨਾਂ ਦੇ ਬਾਪ ਤੋਂ ਆਪਣੇ ਭਰਾ ਦਾ ਬਦਲਾ ਜੰਗ ਦੇ ਮੈਦਾਨ ਵਿੱਚ ਲਾਵਾਂਗਾ ਪਰ ਇਹਨਾਂ ਛੋਟਾਂ ਬੱਚਿਆਂ ਤੇ ਜ਼ੁਲਮ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ ਦੂਜੀ ਵਾਰੀ ਨਵਾਬ ਸਰਹੰਦ ਨੇ ਜੋ ਸੁੱਚਾ ਆਨੰਦ ਨੂੰ ਪੁੱਛਿਆ ਕਿ ਕੀ ਕਰਨਾ ਚਾਹੀਦਾ ਛੋਟੇ ਸਾਹਜਾਦਿਆਂ ਦਾ ਇਹ ਗੁਰੂ ਦੇ ਬੱਚੇ ਨੇ ਇਹਨਾਂ ਦਾ ਕੀ ਕਰੀਏ ਤਾਂ ਸੁੱਚਾ ਆਨੰਦ ਨੇ ਕਿਹਾ ਕਿ ਇਹ ਸੱਪ ਦੇ ਬੱਚੇ ਸਪੋਲੀਏ ਇਹਨਾਂ ਨੂੰ ਕੁਚਲ ਦੇਣਾ ਚਾਹੀਦਾ ਦੋ ਵੋਟਾਂ ਹੋ ਗਈਆਂ ਇੱਕ ਹੱਕ ਵਿੱਚ ਤੇ ਇੱਕ ਵਿਰੋਧ ਵਿੱਚ ਉਸ ਸਮੇਂ ਤੇ ਸਾਧ ਸੰਗਤ ਜੀ ਤੀਜੀ ਧਿਰ ਵੀ ਉਹਦੀ ਕਚਹਿਰੀ ਵਿੱਚ ਸ਼ਾਮਲ ਸੀ ਜਦੋਂ ਤੀਜੀ ਧਿਰ ਨੇ ਕੋਈ ਹਾਂ ਜਾਂ ਨਾ ਦੀ ਗੱਲ ਨਾ ਕਹੀ ਮੌਨ ਧਾਰ ਕੇ ਬੈਠੀ ਰਹੀ ਤਾਂ ਸੁਚਾਨੰਦ ਨੇ ਕਿਹਾ ਜੀ ਇਹ ਤੀਜੀ ਧਿਰ ਦੀ ਚੁੱਪ ਨੂੰ ਆਪਣੀ ਹਾਂ ਸਮਝਿਆ ਜਾਵੇ ਤੇ ਦੋ ਵੋਟਾਂ ਦੇ ਉੱਤੇ ਸਾਬਜਾਦਿਆਂ ਨੂੰ ਕਾਜੀ ਨੇ ਫਤਵਾ ਦੇ ਕੇ ਨੀਹਾਂ ਦੇ ਵਿੱਚ ਚਿੰਨ ਦਿੱਤਾ ਸੀ ਅੱਜ ਤੁਹਾਡੀ ਚੁੱਪ ਕੌਮ ਦਾ ਨੁਕਸਾਨ ਕਰੇਗੀ ਤੁਹਾਡਾ ਰੜਕਣਾ ਜ਼ਰੂਰੀ ਹੈ ਤੁਹਾਡਾ ਬੋਲਣਾ ਜ਼ਰੂਰੀ ਹੈ ਤੁਹਾਡਾ ਹਾਂ ਦਾ ਨਾਰਾ ਮਾਰਨਾ ਬਹੁਤ ਜ਼ਰੂਰੀ ਹੈ ਸਾਧ ਸੰਗਤ ਜੀ ਕਿਉਂਕਿ ਤੁਹਾਡੇ ਵਿੱਚੋਂ ਪੰਥ ਪ੍ਰਸਤ ਲੀਡਰਸ਼ਿਪ ਨਿਕਲਣੀ ਹੈ ਜਿਵੇਂ ਮੇਰੇ ਤੋਂ ਪਹਿਲਾਂ ਯਾਲੀ ਸਾਹਿਬ ਕਹਿ ਰਹੇ ਸੀ ਸਾਡਾ ਕੰਮ ਸਾਡੀ ਸੇਵਾ ਸਾਨੂੰ ਹੁਕਮ ਲੱਗਿਆ ਸ੍ਰੀ ਅਕਾਲ ਤਖਤ ਸਾਹਿਬ ਤੋਂ ਤੇ ਅਸੀਂ ਆਪਣਾ ਹੁਕਮ ਦਿਨ ਰਾਤ ਵਜਾਈ ਜਾਣਾ ਇਹਨੂੰ ਪੂਰਾ ਕਿਵੇਂ ਕਰਨਾ ਹੈ ਕਿੰਨਾ ਹੋਣਾ ਹੈ ਕਦੋਂ ਹੋਣਾ ਹੈ ਇਹ ਜਾਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜਾਣਦੇ ਨੇ ਜਾਂ ਤੁਸੀਂ ਜਾਣਦੇ ਹੋ ਤੁਹਾਡੇ ਅੰਦਰੋਂ ਲੀਡਰਸ਼ਿਪ ਨਿਕਲੇ ਨੌਜਵਾਨਾਂ ਨੂੰ ਉਹਨਾਂ ਦੇ ਹੱਥਾਂ ਵਿੱਚ ਪੰਜਾਬ ਦੀ ਵਾਗ ਡੋਰ ਫੜਾਈਏ ਪੰਥ ਦੀ ਵਾਗ ਡੋਰ ਫੜਾਈਏ ਤਾਂ ਕਿ ਅਸੀਂ ਆਪਣਾ ਧਰਮ ਨਿਭਾ ਸਕੀਏ ਹਾਂ ਦਾ ਨਾਰਾ ਮਾਰ ਸਕੀਏ ਜਦੋਂ ਇਤਿਹਾਸ ਲਿਖਿਆ ਜਾਵੇ ਤਾਂ ਚਿੜੀ ਦੀ ਚੁੰਝ ਤੇ ਪਾਣੀ ਪਾਉਣ ਵਾਂਗੂ ਸਾਡਾ ਨਾਮ ਵੀ ਅੱਗ ਬੁਝਾਉਣ ਵਾਲਿਆਂ ਚ ਆਵੇ ਕਿਤੇ ਵੇਖਿਓ ਚੁੱਪ ਰਹਿ ਕੇ ਕੌਮ ਦਾ ਨੁਕਸਾਨ ਨਾ ਕਰਾ ਦਈਏ